ਗੁਰਦਾਸ ਮਾਨ ਕਹਿੰਦਾ, ਚਮਕੀਲੇ ਨਾਲੋਂ ਵੀ ਕਈਆਂ ਨੇ 20 ਗੁਣਾ ਮਾੜੇ ਗੀਤ ਗਾਏ, ਉਹਨਾਂ ਦੇ ਚੱਲੇ ਨਹੀਂ। ਤੇ ਇਹ ਸੁਣ ਕੇ ਪੱਤਰਕਾਰ ਬੌਲਾ ਜਿਹਾ ਹੋ ਗਿਆ। ਤੇ ਫਿਰ ਗੁਰਦਾਸ ਮਾਨ ਨੇ ਕਿਹਾ, ਕਹਿੰਦਾ ਗੱਲ ਮੇਰੀ ਇੱਕ ਸੁਣ ਲਓ, ਚਮਕੀਲਾ ਬਹੁਤ ਵੱਡਾ ਕਲਾਕਾਰ ਸੀ, ਉਹਦੇ ਗੀਤਾਂ ਦੇ ਵਿੱਚ, ਉਹਦੀ ਸ਼ਬਦਾਵਲੀ ਦੇ ਵਿੱਚ ਕੁਝ ਮਾੜਾ ਮੋਟਾ ਹੋ ਸਕਦਾ ਆ, ਪਰ ਜੇ ਤੁਸੀਂ ਗੱਲ ਕਰੋ ਵੀ ਚਮਕੀਲਾ ਬਹੁਤ ਮਾੜੇ ਗੀਤ ਗਾਉਂਦਾ ਸੀ, ਉਹਨੇ ਤਾਂ ਜੀ ਬਹੁਤ ਗੰਦ ਪ੍ਰਮੋਟ ਕਰਤਾ ਸੀ। ਤੇ ਕਹਿੰਦਾ ਮੈਂ ਤੁਹਾਨੂੰ ਇੱਕ ਜਵਾਬ ਦਿੰਨਾ ਵੀ 20 ਦੇ ਕਰੀਬ ਕਲਾਕਾਰ ਉਹਨਾਂ ਦਿਨਾਂ ਦੇ ਵਿੱਚ ਮਾੜੇ ਤੋਂ ਮਾੜੀ ਸ਼ਬਦਾਵਲੀ ਵਾਲੇ ਗੀਤ ਗਾ ਰਹੇ ਸੀ ਤੇ ਉਹ ਇਹ ਕਹਿ ਰਹੇ ਸੀ ਵੀ ਸ਼ਾਇਦ ਅਸੀਂ ਵੀ ਚੱਲ ਜਾਈਏ, ਫਿਰ ਉਹ ਕਾਹਤੇ ਨਹੀਂ ਚੱਲੇ? ਉਹਨਾਂ ਨੂੰ ਕਿਸੇ ਨੇ ਵੀ ਨਹੀਂ ਸੁਣਿਆ। ਤੇ ਚਮਕੀਲਾ ਅੱਜ ਦੁਨੀਆ ਤੇ ਚਮਕਦਾ ਪਿਆ। ਕਾਹਤੇ ਚਮਕਦਾ ਪਿਆ? ਚਮਕੀਲੇ ਦੇ ਅੰਦਰ ਕਲਾਕਾਰੀ ਸੀ। ਗੁਰਦਾਸ ਮਾਨ ਨੇ ਬਹੁਤ ਵੱਡੀ ਗੱਲ ਕਹਿਤੀ, ਕਹਿੰਦਾ ਕਲਾਕਾਰ ਸੀ ਉਹ, ਉਹ ਆਪਣੇ ਸੁਰ, ਆਪਣੇ ਗਲੇ, ਆਪਣੀ ਕਲਾ ਦੀ ਕਾਬਲੀਅਤ ਨਾਲ ਅੱਗੇ ਗਿਆ ਸੀ। ਹੋਰ ਇਹ ਨਹੀਂ ਸੀ ਵੀ ਗੰਦੇ ਗੀਤ ਗਾਣ ਨਾਲ ਅੱਗੇ ਗਿਆ ਸੀ। ਉਹ ਤਾਂ ਇੱਕ ਮਿੱਥ ਬਣਾਤੀ ਸੀਗੀ ਬਾਕੀ ਦੇ ਕਲਾਕਾਰਾਂ ਨੇ ਚਮਕੀਲੇ ਨੂੰ ਆਪਣੇ ਰਸਤੇ 'ਚੋਂ ਸਾਫ਼ ਕਰਨ ਦੀ। ਮੈਂ ਪਹਿਲੀ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਸੀ ਵੀ ਜਿਵੇਂ ਕਿ ਹੈ ਨਾ ਸਪੋਰਟ ਕੀਤੀ ਗੁਰਦਾਸ ਮਾਨ ਨੇ ਚਮਕੀਲੇ ਨੂੰ, ਕਿਉਂਕਿ ਗੁਰਦਾਸ ਮਾਨ ਇੱਕ ਆਪ ਵੀ ਬਹੁਤ ਵੱਡਾ ਕਲਾਕਾਰ ਆ। ਹਾਲਾਂਕਿ ਗੁਰਦਾਸ ਮਾਨ ਦੀ ਗਾਇਕੀ ਪਰਿਵਾਰਕ ਸੀਗੀ ਤੇ ਚਮਕੀਲੇ ਦੀ ਗਾਇਕੀ ਦੂਜੀ ਤਰ੍ਹਾਂ ਦੀ, ਪਰ ਉਹਨੇ ਇੱਕ ਕਲਾਕਾਰ ਹੋਣ ਦੇ ਨਾਤੇ ਚਮਕੀਲੇ ਦੀ ਗੱਡਮੀ ਤੇ ਡਟਵੀਂ ਸਪੋਰਟ ਕੀਤੀ ਤੇ ਇਹ ਕਿਹਾ, ਜਿਹੜੇ ਚਮਕੀਲੇ ਨੂੰ ਭੰਡਦੇ ਆ ਉਹਨਾਂ ਦੇ ਗੀਤ ਚੱਲੇ ਨਹੀਂ, ਉਹਨਾਂ ਨੂੰ ਤਾਂ ਕਿਸੇ ਨੇ ਸੁਣਿਆ ਹੀ ਨਹੀਂ। ਤੇ ਉਹਨਾਂ ਨੇ ਫਿਰ ਇਹੋ ਰੌਲਾ ਪਾਣਾ ਸੀ, ਉਹ ਇਹ ਤਾਂ ਮਾੜੇ ਗੀਤ ਗਾ ਕੇ ਅੱਗੇ ਚੱਲ ਗਿਆ। ਪਹਿਲਾਂ ਕਹਿੰਦਾ ਉਹ ਦੱਸਦੇ ਸੀ ਵੀ ਅਸੀਂ ਬਹੁਤ ਵੱਡੇ ਕਲਾਕਾਰ ਹਾਂ ਚਮਕੀਲੇ ਨਾਲੋਂ, ਸਾਡੇ ਮੂਹਰੇ ਤਾਂ ਚਮਕੀਲਾ ਖੜਦਾ ਹੀ ਨਹੀਂ। ਜਦੋਂ ਉਹ ਚੱਲੇ ਨਹੀਂ, ਜਦੋਂ ਉਹ ਹਿੱਟ ਨਹੀਂ ਹੋਏ, ਤੇ ਫਿਰ ਉਹਨਾਂ ਨੇ ਚਮਕੀਲੇ ਨੂੰ ਭੰਡਣ ਦਾ ਕੰਮ ਸ਼ੁਰੂਆਤ ਕਰ